ਲਓ ਵੀ ਮੇਰੇ ਵੀਰੋ, ਇੱਕ ਆਪਾਂ ਪਹਿਲਾਂ ਵੀ ਵੀਡੀਓ ਸ਼ੂਟ ਕੀਤੀ ਸੀ Nehal Dairy Farm ਤੇ, ਤੇ ਅੱਜ ਆਪਾਂ ਫਿਰ ਉੱਥੇ ਪਹੁੰਚ ਰਹੇ ਹਾਂ। ਤੇ ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੇ ਅੱਜ ਤੁਹਾਨੂੰ ਜਿਹੜੀ ਆ ਗਾਂ ਸੇਲ ਹੈ ਉਹਦੇ ਬਾਰੇ ਜਾਣਕਾਰੀ ਆ ਭੇਜੇ ਤੋਂ ਗੁਰਭੇਜ ਤੋਂ ਪੁੱਛੋ ਜੀ।
ਇਹ ਗਾਂ ਜੀ ਆਪਣੀ ਪੰਜ ਕੁ ਮਹੀਨੇ ਦੀ ਸੂਈ ਹੋਈ ਹੈ।
ਠੀਕ ਹੈ ਜੀ।
ਤੇ ਇਹਦੇ ਤਾਜੀ ਥੱਲੇ ਦੁੱਧ ਹੈਗਾ ਸੀਗਾ ਜੀ ਚੌਵੀ ਪੱਚੀ ਲੀਟਰ।
ਠੀਕ ਹੈ ਜੀ।
ਤੇ ਇਸ ਟਾਈਮ ਇਹ ਤਿੰਨ ਮਹੀਨੇ ਦੀ ਗੱਭਣ ਹੈ ਜੀ। ਇਹ ਆਪ ਅਮੂਲ ਦੇ ਟੀਕੇ ਦੀ ਹੈ ਤੇ ਡੈਨਮਾਰਕ ਚਾਲੀ ਚਾਰ ਸੌ ਬੱਤੀ ਤੋਂ ਗੱਭਣ ਹੈ।
ਠੀਕ ਹੈ ਜੀ।
ਗੱਭਣ ਚੈੱਕ ਪਾਸ ਹੈ ਤੇ ਚੌਦਾਂ ਲੀਟਰ ਦੁੱਧ ਤਿਆਰ ਹੈ।
ਠੀਕ ਹੈ ਜੀ। ਠੀਕ ਹੈ।
ਇਸ ਟਾਈਮ ਤਿੰਨ ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ।
ਤੋਰ ਕੇ ਦਿਖਾ ਦਿਓ, ਆ ਲੰਮੀ ਤੋਰ ਦੇ।
ਲਓ ਜੀ ਮੇਰੇ ਵੀਰੋ, ਵੇਖੋ ਗੁਰਭੇਜ ਸਾਹਿਬ ਨੇ ਜਿਵੇਂ ਦੱਸਿਆ ਤੁਹਾਨੂੰ, ਗਾਂ ਵੀਰ ਨੇ ਤੋਰ ਕੇ ਵੀ ਦਿਖਾਈ ਹੈ। ਤਿੰਨ ਮਹੀਨੇ ਦੀ ਗੱਭਣ ਹੈ, ਗੱਭਣ ਪਾਸ ਹੈ, ਚੌਦਾਂ ਕਿਲੋ ਦੁੱਧ ਹੈ ਗਾਂ ਥੱਲੇ।
ਹੌਲੀ ਇੱਧਰ ਇੱਧਰ।
ਤੇ
ਇਹ ਪਹਿਲਾ ਸੂਆ ਸੂਈ ਹੋਈ ਹੈ ਜੀ, ਦੂਜੀ ਵਾਰ ਨੂੰ ਗੱਭਣ ਹੈ। ਠੰਡੀ ਸੀਲ ਹੈ। ਇੱਕ ਹੋਰ ਹੈ ਜੀ, ਇਹ ਜਿਹੜੀਆਂ ਬਾਹਰਲਾ ਕੁਛ ਬੜੀ ਗਾਂ, ਇਹ ਜਿਹੜੀਆਂ ਫਾਰਮ ਦੀਆਂ ਗਾਵਾਂ ਹੁੰਦੀਆਂ ਨੇ ਸਾਡੀਆਂ ਜ਼ਿਆਦੀਆਂ ਮਸ਼ੀਨ ਤੇ ਲੱਗੀਆਂ ਹੁੰਦੀਆਂ।
ਹਾਂਜੀ।
ਇਹ ਇੱਕ ਘਰੇਲੂ ਪਰਿਵਾਰ ਦੇ ਘਰੇ ਚੋਣ ਵਾਲੀ ਗਾਂ ਹੈ। ਇਹ ਹੱਥ ਦੀ ਚੁਆਈ ਤੇ ਮਿਲਦੀ ਹੈ, ਜਮਾ ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਨਾਲ ਬਹਿ ਕੇ ਚੋਵੋ ਇਹਨੂੰ, ਤੇ ਕੋਈ ਮਸ਼ੀਨ ਮਸ਼ੂਨ ਵਾਲਾ ਕੋਈ ਚੱਕਰ ਨਹੀਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਇਹ ਤਾਂ ਹੀ ਆਪਾਂ ਪਾਈਏ, ਕਈ ਵਾਰੀ ਆਪਣੇ ਕਿਸੇ ਘਰੇਲੂ ਪਰਿਵਾਰ ਨੂੰ ਲੋੜ ਹੁੰਦੀ ਹੈ ਨਾ, ਤੇ ਚੰਗੀ ਵੱਛੀ ਹੈ।
ਠੀਕ ਹੈ। ਸਹੀ ਗੱਲ ਹੈ। ਲਓ ਵੀ ਮੇਰੇ ਵੀਰੋ, ਗੁਰਭੇਜ ਨੇ ਆਪਾਂ ਨੂੰ ਬਹੁਤ ਵਿਸਤਾਰ ਨਾਲ ਦੱਸਿਆ ਵੀ ਜੇ ਕਿਸੇ ਨੇ ਘਰ ਵਾਸਤੇ, ਜਿਵੇਂ ਆਪਣਾ ਘਰਾਂ ਪਤਾ ਕਿ ਬੀਬੀਆਂ ਨੇ ਚੋਣੀ ਹੁੰਦੀ ਹੈ, ਚੱਲ ਮਰਦ ਵੀ ਚੋਂਦੇ ਨੇ, ਇਹਦੀ ਗੱਲ ਵੀ ਨਹੀਂ, ਤੇ ਬਹੁਤ ਸੀਲ ਗਾਂ ਗੀ। ਅੱਗੇ ਉਹਨੇ ਦੱਸਿਆ ਵੀ ਇਹ ਵੀ ਚੌਦਾਂ ਕਿਲੋ ਦੁੱਧ ਹੈ, ਵੀ ਸੀਲ ਇੰਨੀ ਭਾਵੇਂ ਦੋ ਵਾਰਾਂ ਚੋ ਤਿੰਨ ਵਾਰਾਂ ਚੋਵੋ। ਤੇ ਇਸ ਲਈ ਜੇ ਤੁਸੀਂ ਕੋਈ ਵੀ ਗੁਰਭੇਜ ਨਾਲ ਸੰਪਰਕ ਕਰ ਸਕਦੇ ਹੋ।
ਇੱਕ ਹੋਰ ਵੀ ਹੈ ਜੀ, ਇਹ ਗਾਂ ਦਾ ਸੱਤ ਅੱਠ ਮਹੀਨਿਆਂ ਦਾ ਬੀਮਾ ਆਪਣੇ ਕੋਲ, ਆਪਣੇ ਛੋਟੇ ਭਾਈ ਦੇ ਨਾਮ ਤੇ, ਅਗਰ ਸ਼ਰਨ ਦੇ ਨਾਮ ਤੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗਾਂ ਦਾ ਬੀਮਾ ਹੈ। ਜੇ ਕਈ ਵਾਰੀ ਕੋਈ ਘਰੇਲੂ ਪਰਿਵਾਰ ਲੈਂਦਾ ਨਾ, ਤਾਂ ਇਹ ਗਾਂ ਦਾ ਬੀਮਾ ਹੈਗਾ ਆਪਣੇ ਕੋਲ।
ਠੀਕ ਹੈ। ਹਾਂਜੀ, ਠੀਕ ਹੈ।
ਕੁਛ ਮਾੜੀ ਲੰਮੀ ਤੋਰ ਦੇ, ਐਨ ਤੋਰ ਦੇ। ਇਹ ਥੋੜੇ ਤੁਸੀਂ ਘੋੜੀਆਂ ਵਾਲੇ ਹੋ ਨਾ, ਤੁਹਾਨੂੰ ਨਖਰਾ ਕਰਕੇ ਦਿਖਾਉਂਦੀ ਹੈ ਵੀ ਸਾਡੇ 'ਚ ਵੀ ਹੈਗਾ ਕੁਛ,
ਠੀਕ ਹੈ, ਸਹੀ ਗੱਲ ਹੈ ਵੀ ਅਸੀਂ ਵੀ
ਐ ਵੀ ਸਾਡੇ 'ਚ ਵੀ ਨਖਰਾ ਹੈਗਾ, ਕੱਲੀਆਂ ਘੋੜੀਆਂ 'ਚ ਨਹੀਂ ਹੁੰਦਾ।
ਹੈਗਾ, ਸਹੀ ਗੱਲ ਹੈ, ਸਹੀ ਗੱਲ ਹੈ, ਘੋੜੀਆਂ ਵਾਲੇ ਨਹੀਂ ਹਨਾ।
ਇਹ ਨਖਰਾ ਦਿਖਾਉਂਦੀ ਹੈ ਥੋੜੀ ਜਵਾਨੀ ਵਾਲੀ ਆ।
ਹਾਂ, ਤੁਹਾਡਾ ਚੱਲ ਪਸੰਦ ਹੈ, ਕੋਈ ਗੱਲ ਨਹੀਂ, ਤਾਂ ਇਹ ਵੀ ਜਾਨਵਰ ਉਹ ਵੀ ਜਾਨਵਰ, ਆਪੋ ਆਪਦੀ ਉਹ ਤਾਂ ਪਸੰਦ ਮੁਤਾਬਕ ਹੁੰਦਾ, ਕੋਈ ਚੱਕਰ ਨਹੀਂ।
ਹਾਂ।